ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਹੁਤ ਹੀ ਟੇਸਟੀ ਛੋਟੇ ਕਰੇਲਿਆਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹਨੂੰ ਆਪਾਂ ਝਾੜ ਕਰੇਲੇ ਵੀ ਕਹਿ ਦਿੰਦੇ ਹਾਂ ਤੇ ਪਹਾੜੀ ਕਰੇਲੇ ਵੀ, ਠੀਕ ਹੈ ਜੀ। ਆਪਾਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਉਹਦੇ ਬੀਜ ਕੱਢ ਲਏ ਨੇ ਤੇ ਛੋਟੇ ਛੋਟੇ ਟੁਕੜਿਆਂ 'ਚ ਆਪਾਂ ਇਹਨੂੰ ਕੱਟ ਲਿਆ ਹੈ। ਤੁਸੀਂ ਦੇਖ ਸਕਦੇ ਹੋ, ਬੀਜ ਆਪਾਂ ਇਹਦੇ ਵਿੱਚ ਕੋਈ ਵੀ ਨਹੀਂ ਪਾਇਆ। ਤੇ ਨਾਲ ਹੀ ਆਪਾਂ ਪਿਆਜ਼ ਕੱਟ ਲਏ ਨੇ ਲੰਮੇ ਸਾਈਜ਼ ਦੇ ਵਿੱਚ। ਤੇ ਹੁਣ ਆਪਾਂ ਸਬਜ਼ੀ ਬਣਾਉਣ ਦੀ ਕਰਦੇ ਹਾਂ ਤਿਆਰੀ। ਕੜਾਹੀ ਦੇ ਵਿੱਚ ਆਪਾਂ ਇੱਕ ਕੜਛੀ ਸਰੋਂ ਦੇ ਤੇਲ ਦੀ ਪਾਈ, ਇਹਨੂੰ ਕੀਤਾ ਆਪਾਂ ਚੰਗੀ ਤਰ੍ਹਾਂ ਗਰਮ। ਸਭ ਤੋਂ ਪਹਿਲਾਂ ਆਪਾਂ ਹਰੀਆਂ ਮਿਰਚਾਂ ਤੇ ਪਿਆਜ਼ਾਂ ਨੂੰ ਥੋੜਾ ਕੁ ਟਾਈਮ ਭੁੰਨਾਂਗੇ ਤਾਂ ਕਿ ਹਲਕਾ ਬਰਾਊਨ ਹੋ ਜੇ ਪਿਆਜ਼ ਆਪਣੇ। ਲਓ ਜੀ, ਇਹਨੂੰ ਆਪਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਹਲਕੇ ਬਰਾਊਨ ਤੱਕ ਭੁੰਨਾਂਗੇ। ਬਹੁਤ ਹੀ ਵਧੀਆ tasty sabji ਹੈ ਬਣ ਕੇ ਤਿਆਰ ਹੁੰਦੀ ਆ। ਤੇ ਜਦੋਂ ਵੀ ਆਪਾਂ ਇਹ ਕਰੇਲੇ ਤੁਸੀਂ ਜ਼ਰੂਰ ਬਣਾ ਕੇ ਖਾਓ ਘਰ ਦੇ ਵਿੱਚ, ਇਹਦੇ ਨਾਲ ਸ਼ੂਗਰ ਨਹੀਂ ਹੁੰਦਾ ਹੈਗਾ, ਬੀਪੀ ਵੱਧ ਘੱਟ ਨਹੀਂ ਹੁੰਦਾ, ਬਹੁਤ ਹੀ ਵਧੀਆ ਸਿਹਤਮੰਦ, ਆਪਣਾ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਇਹ ਕਰੇਲੇ ਹੁੰਦੇ ਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਜੀਰੇ ਦਾ, ਜਿਹਨੂੰ ਆਪਾਂ ਕੁੱਟ ਲਿਆ ਸੀ, ਤੇ ਇੱਕ ਚਮਚਾ ਹੀ ਪਾਵਾਂਗੇ ਸੁੱਕਾ ਧਨੀਆ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਕੋਈ ਵੀ ਜ਼ਿਆਦਾ ਐਕਸਟਰਾ ਮਸਾਲੇ ਨਹੀਂ ਐਡ ਕਰਨੇ ਹੈਗੇ, ਕਿਉਂਕਿ ਇਸ ਸਬਜ਼ੀ ਦੇ ਵਿੱਚ ਕਿਸੇ ਮਸਾਲੇ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਇਸ ਹਲਕਾ ਜਿਹਾ ਮਸਾਲੇ ਦੇ ਨਾਲ ਹੀ ਆਪਾਂ ਸਾਰੀ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੇ। ਹੁਣ ਛੁੱਟੀਆਂ ਦਾ ਟਾਈਮ ਹੋ ਰਿਹਾ, ਠੀਕ ਹੈ ਜੀ। ਤੁਸੀਂ ਬੱਚਿਆਂ ਦੇ ਲਈ ਨਵੀਂ ਨਵੀਂ ਡਿਸ਼ ਬਣਾ ਕੇ ਦਿਓ ਆਪਣੇ ਬੱਚਿਆਂ ਨੂੰ। ਤੇ ਆਪਣੇ ਹਲਕਾ ਬਰਾਊਨ ਹੋ ਚੁੱਕੇ ਨੇ ਪਿਆਜ਼, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਰੇਲੇ। ਲਓ ਜੀ, ਇਹ ਆਪਾਂ ਸਾਰਾ ਮੀਡੀਅਮ ਗੈਸ ਤੇ ਬਣਾ ਕੇ ਇਹ ਸਬਜ਼ੀ ਤਿਆਰ ਕਰਨੀ ਹੈ। ਇਹਨੂੰ ਆਪਾਂ ਗੈਸ ਨੂੰ ਬਿਲਕੁਲ ਤੇਜ਼ ਨਹੀਂ ਕਰਨਾ। ਦੂਸਰੀ ਗੱਲ ਆਪਾਂ ਤੁਹਾਨੂੰ ਜ਼ਰੂਰ ਇਹ ਦੱਸਾਂਗੇ ਕਿ ਤੁਸੀਂ ਕਦੇ ਵੀ ਜਦੋਂ ਵੀ ਕੋਈ ਵੀ ਕਰੇਲੇ ਬਣਾ ਕੇ ਆਪਾਂ ਘਰ ਦੇ ਵਿੱਚ ਤਿਆਰ ਕਰਦੇ, ਤੁਸੀਂ ਉਹਨੂੰ ਬਿਲਕੁਲ ਵੀ ਢੱਕਣਾ ਨਹੀਂ ਹੈਗਾ। ਜਦੋਂ ਤੁਸੀਂ ਇਹਨੂੰ ਢੱਕ ਕੇ ਪਕਾਤਾ ਤਾਂ ਉਹ ਕੌੜੇ ਹੋ ਜਾਣਗੇ, ਠੀਕ ਹੈ ਜੀ। ਜਦੋਂ ਵੀ ਤੁਸੀਂ ਕਰੇਲੇ ਦੀ ਸਬਜ਼ੀ ਬਣਾਉਣੀ, ਹਮੇਸ਼ਾ ਹੀ ਢੱਕਣ ਨਹੀਂ ਦੇ ਕੇ, ਠੀਕ ਹੈ ਜੀ, ਢੱਕਣ ਤੁਹਾਡਾ ਕੜਾਹੀ ਉੱਪਰ ਨਹੀਂ ਹੋਣਾ ਚਾਹੀਦਾ। ਬਿਲਕੁਲ ਆਪਾਂ ਖੁੱਲੇ ਦੇ ਵਿੱਚ ਇਹ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ। ਤੇ ਹੁਣ ਆਪਾਂ ਇਹਨੂੰ ਅੱਧ ਤੋਂ ਜ਼ਿਆਦਾ ਪਕਾ ਲਿਆ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਆਪਣੇ ਕਰੇਲੇ ਬਣ ਕੇ ਤਿਆਰ ਹੋ ਚੁੱਕੇ ਨੇ ਤੇ ਪਿਆਜ਼ ਵੀ ਹੱਦ ਤੋਂ ਜ਼ਿਆਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਪਾਇਆ ਅੱਧਾ ਚਮਚਾ ਨਮਕ ਦਾ ਤੇ ਅੱਧਾ ਚਮਚੀ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਲਾਲ ਮਿਰਚ, ਆਪਾਂ ਜ਼ਿਆਦਾ ਐਡ ਨਹੀਂ ਕਰਦੇ ਹੈਗੇ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਦੇਗੀ ਮਿਰਚ ਤਾਂ ਕਿ ਕਲਰ ਬਹੁਤ ਵਧੀਆ ਆਵੇ ਆਪਣੇ ਕਰੇਲਿਆਂ ਦਾ। ਤੇ ਹੁਣ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਪਕਾਵਾਂਗੇ, ਠੀਕ ਆ। ਜਦੋਂ ਆਪਣੇ ਕਰੇਲੇ ਤੇ ਪਿਆਜ਼ ਅੱਧ ਤੋਂ ਜ਼ਿਆਦਾ ਬਣ ਕੇ ਤਿਆਰ ਹੋ ਜਾਂਦੇ ਨੇ, ਉਸ ਤੋਂ ਬਾਅਦ ਆਪਾਂ ਨਮਕ ਮਸਾਲੇ ਪਾਣੇ ਆ, ਠੀਕ ਆ ਜੀ। ਇਸ ਤਰੀਕੇ ਨਾਲ ਸਿਰਫ ਬਿਲਕੁਲ ਮੀਡੀਅਮ ਗੈਸ ਤੇ ਆਪਾਂ ਇਹਨੂੰ ਬਣਾ ਕੇ ਤਿਆਰ ਕਰਨਾ। ਗੈਸ ਨੂੰ ਤੁਸੀਂ ਬਿਲਕੁਲ ਵੀ ਤੇਜ਼ ਨਹੀਂ ਕਰਨਾ ਹੈਗਾ। ਲਓ ਜੀ, ਇੰਨੇ ਵਧੀਆ ਤੇ ਇੰਨੇ ਟੇਸਟੀ ਕਰੇਲੇ ਬਣ ਕੇ ਤਿਆਰ ਹੁੰਦੇ ਆ ਨਾ, ਜਦੋਂ ਤੁਸੀਂ ਬਣਾਓਗੇ ਨਾ ਤਾਂ ਇਹਨੂੰ ਬਾਰ-ਬਾਰ ਬਣਾਓਗੇ। ਪਰੌਂਠਿਆਂ ਨਾਲ ਖਾਓ ਤੁਸੀਂ, ਜਿਹਦੇ ਨਾਲ ਵੀ ਜੀ ਕਰਦਾ ਤੁਸੀਂ ਉਹਦੇ ਨਾਲ ਬਣਾ ਕੇ ਇਹਨੂੰ ਖਾ ਸਕਦੇ ਹੋ। ਲਓ ਜੀ, ਕਰੇਲੇ ਬਣ ਕੇ ਬਸ ਤਿਆਰ ਹੀ, ਇੱਕ ਦੋ ਮਿੰਟ ਹੀ ਆਪਾਂ ਇਹਨੂੰ ਹੋਰ ਭੁੰਨਣਾ ਹੈਗਾ ਤੇ ਕਰੇਲੇ ਆਪਣੇ ਬਣ ਕੇ ਬਿਲਕੁਲ ਤਿਆਰ ਨੇ।
ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ ਤੇ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ। ਆਪਾਂ ਤੁਹਾਨੂੰ ਕੜਾਹੀ ਚੋਂ ਬਾਹਰ ਕੱਢ ਕੇ ਦਿਖਾ ਦੇਣੇ। ਹੁਣ ਤੁਸੀਂ ਕਿਤੇ ਵੀ ਜਾਣਾ, ਟੂਰ ਤੇ ਜਾਣਾ, ਛੁੱਟੀਆਂ 'ਚ ਘੁੰਮਣ ਜਾਣਾ, ਕਰੇਲੇ ਦੀ ਸਬਜ਼ੀ ਸੁੱਕੀ ਪਰੌਂਠਿਆਂ ਦੇ ਨਾਲ ਲੈ ਕੇ ਜਾਓ, ਬਹੁਤ ਵਧੀਆ, ਨਾ ਇਹ ਖਰਾਬ ਹੋਵੇ ਤੇ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ, ਟੇਸਟੀ ਵੀ ਬਹੁਤ ਜ਼ਿਆਦਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you, bye.